ਦਿਓ 35 ਪੈਸੇ ਤੇ ਲਓ 10,00,000 ਰੁਪਏ ਦਾ ਫਾਇਦਾ। ਰੇਲਵੇ ਟਿਕਟ ਬੁੱਕ ਕਰਦੇ ਸਮੇਂ ਰੱਖਣਾ ਇਸ ਗੱਲ ਦਾ ਧਿਆਨ। ਓਡੀਸ਼ਾ ਰੇਲ ਹਾਦਸੇ ਤੋਂ ਸਬਕ ਲੈਂਦੇ ਹੋਏ ਭਾਰਤੀ ਰੇਲਵੇ ਹੁਣ ਯਾਤਰੀਆਂ ਨੂੰ ਦੇਵੇਗਾ ਇਹ ਨਵੀਂ ਸਹੂਲਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਇਸ ਪੂਰੀ ਖਬਰ ਦੇ ਨਾਲ ਵਾਕਿਫ ਕਰਵਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਟਿਕਟ ਲੈਂਦੇ ਸਮੇਂ ਰੇਲਵੇ ਤੇ ਕੀ ਗੱਲ ਦਾ ਧਿਆਨ ਰੱਖਣਾ ਪਵੇਗਾ ਕਿ 35 ਪੈਸੇ ਦੇਣੇ ਪੈਣਗੇ ਤੇ 10 ਲੱਖ ਦਾ ਕਿਸ ਤਰੀਕੇ ਦੇ ਨਾਲ ਤੁਹਾਨੂੰ ਫਾਇਦਾ ਹੋਊਗਾ, ਅੱਜ ਜਾਣ ਲੈਂਦੇ ਹਾਂ। ਲੰਘੇ ਸਾਲ ਜੂਨ ਮਹੀਨੇ ਸ਼ਾਲੀਮਾਰ ਚੇਨਈ ਕੋਰੋਮੰਡਲ ਐਕਸਪ੍ਰੈਸ ਰੇਲ ਗੱਡੀ ਅਤੇ ਬੈਂਗਲੁਰੂ ਹਾਵੜਾ ਸੁਪਰਫਾਸਟ ਐਕਸਪ੍ਰੈਸ ਬਾਲਾਸੋਰ ਓਡੀਸ਼ਾ ਦੇ ਵਿੱਚ ਹਾਦਸਾਗ੍ਰਸਤ ਹੋ ਗਈਆਂ ਸਨ। ਦੋ ਪੈਸੰਜਰ ਟ੍ਰੇਨਾਂ ਅਤੇ ਇੱਕ ਮਾਲ ਗੱਡੀ ਦੀ ਇੱਕੋ ਸਮੇਂ ਟੱਕਰ ਹੋ ਗਈ ਸੀ। ਓਡੀਸ਼ਾ ਦੇ ਵਿੱਚ ਹੋਏ ਇਸ ਭਿਆਨਕ ਹਾਦਸੇ ਦੇ ਵਿੱਚ 226 ਲੋਕਾਂ ਦੀ ਮੌਤ ਹੋ ਗਈ ਅਤੇ 900 ਤੋਂ ਜ਼ਿਆਦਾ ਜ਼ਖਮੀ ਹੋ ਗਏ ਸਨ। ਇਸ ਹਾਦਸੇ ਤੋਂ ਸਬਕ ਲੈਂਦੇ ਹੋਏ ਭਾਰਤੀ ਰੇਲਵੇ ਨੇ ਆਪਣੇ ਯਾਤਰੀਆਂ ਦੇ ਲਈ ਨਵੀਂ ਸਹੂਲਤ ਸ਼ੁਰੂ ਕੀਤੀ ਹੈ। ਨਵੀਂ ਪ੍ਰਣਾਲੀ ਦੇ ਤਹਿਤ ਯਾਤਰੀਆਂ ਨੂੰ ਹੁਣ ਟਿਕਟ ਬੁੱਕ ਕਰਦੇ ਹੀ ਬੀਮਾ ਸੁਰੱਖਿਆ ਮਿਲੇਗੀ। ਇਸ ਦਾ ਖਰਚਾ ਵੀ ਬਹੁਤ ਘੱਟ ਹੋਵੇਗਾ। ਦਰਅਸਲ ਟ੍ਰੇਨਾਂ ਦੇ ਵਿੱਚ ਟਿਕਟ ਬੁੱਕ ਕਰਨ ਤੋਂ ਪਹਿਲਾਂ ਟਰੈਵਲ ਇੰਸ਼ੋਰੈਂਸ ਦਾ ਵਿਕਲਪ ਉਪਲਬਧ ਹੈ। ਯਾਤਰੀ ਸਿਰਫ 35 ਪੈਸੇ ਦੇ ਕੇ 10,00,000 ਰੁਪਏ ਦਾ ਬੀਮਾ ਕਵਰ ਲੈ ਸਕਦੇ ਨੇ। ਹੁਣ ਤੱਕ ਇਹ ਸਿਸਟਮ ਵਿਕਲਪਿਕ ਸੀਗੇ ਤੇ ਹੁਣ ਰੇਲਵੇ ਨੇ ਇਸ ਨੂੰ ਜ਼ਰੂਰੀ ਕਰ ਦਿੱਤਾ ਹੈ। ਭਾਵ ਜਿਵੇਂ ਵੀ ਤੁਸੀਂ IRCTC ਤੋਂ ਟਿਕਟ ਬੁੱਕ ਕਰਦੇ ਹੋ ਤਾਂ ਤੁਹਾਨੂੰ ਬੀਮਾ ਕਵਰ ਮਿਲੇਗਾ ਹੀ ਮਿਲੇਗਾ। ਇਸ ਸਹੂਲਤ ਦੇ ਤਹਿਤ ਰੇਲਵੇ ਕਿਸੇ ਵੀ ਦੁਰਘਟਨਾ ਦੀ ਸਥਿਤੀ ਵਿੱਚ 10,00,000 ਰੁਪਏ ਤੱਕ ਦਾ ਬੀਮਾ ਕਵਰ ਪ੍ਰਦਾਨ ਕਰਦਾ ਹੈ, ਸਹਾਇਤਾ ਕਰਦਾ ਹੈ। ਇਸ ਦੀ ਕੀਮਤ ਸਿਰਫ 35 ਪੈਸੇ ਹੈ। ਹੁਣ ਤੱਕ ਨਿੱਜੀ ਦੁਰਘਟਨਾ ਬੀਮਾ ਕਵਰ ਦੀ ਸਹੂਲਤ ਵਿਕਲਪਿਕ ਸੀਗੀ। ਯਾਤਰੀ ਆਪਣੀ ਮਰਜ਼ੀ ਅਨੁਸਾਰ ਇਸ ਦੀ ਚੋਣ ਕਰਦੇ ਸਨ। ਰੇਲਵੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਯਾਤਰੀਆਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਇਸ ਸਹੂਲਤ ਨੂੰ ਆਟੋਮੈਟਿਕ ਬਣਾ ਦਿੱਤਾ ਗਿਆ। ਹੁਣ ਟਿਕਟ ਬੁੱਕ ਕਰਦੇ ਸਮੇਂ ਇਸ ਨੂੰ ਜਿਹੜਾ ਹੈ ਚੁਣਨ ਦੀ ਜ਼ਰੂਰਤ ਨਹੀਂ ਹੋਵੇਗੀ। ਯਾਤਰੀ ਨੂੰ ਟਿਕਟ ਦੇ ਨਾਲ ਹੀ ਇਹ ਸਹੂਲਤ ਆਪਣੇ ਆਪ ਮਿਲ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਅਸਲ ਦੇ ਵਿੱਚ ਬਾਲਾਸੋਰ ਹਾਦਸੇ ਦਾ ਸ਼ਿਕਾਰ ਹੋਏ ਜ਼ਿਆਦਾਤਰ ਯਾਤਰੀਆਂ ਨੇ ਸਹੂਲਤ ਦਾ ਵਿਕਲਪ ਨਹੀਂ ਚੁਣਿਆ ਸੀ। ਹੁਣ ਇਸ ਕਰਕੇ ਉਹ ਵੱਡਾ ਕਵਰ ਲੈਣ ਤੋਂ ਖੁੰਝ ਗਏ। ਅਜਿਹੇ ਦੇ ਵਿੱਚ ਰੇਲਵੇ ਨੇ ਹੁਣ ਇਸ ਸੁਵਿਧਾ ਨੂੰ ਆਟੋਮੈਟਿਕ ਕਰ ਦਿੱਤਾ। ਰੇਲ ਹਾਦਸੇ ਦੇ ਵਾਪਰਨ ਦੇ 4 ਮਹੀਨਿਆਂ ਦੇ ਅੰਦਰ ਯਾਤਰੀ ਬੀਮੇ ਦਾ ਦਾਅਵਾ ਕਰ ਸਕਦੇ ਨੇ। IRCTC ਦੁਆਰਾ ਪ੍ਰਦਾਨ ਕੀਤੀ ਗਈ ਸਹੂਲਤ ਦੇ ਲਈ ਯਾਤਰੀ ਬੀਮਾ ਕੰਪਨੀ ਦੇ ਦਫ਼ਤਰ ਜਾਂਦੇ ਹਨ, ਜਾ ਸਕਦੇ ਹਨ ਅਤੇ ਬੀਮਾ ਦੇ ਲਈ ਦਾਅਵਾ ਦਾਇਰ ਕਰ ਸਕਦੇ ਨੇ। ਬੀਮਾ ਖਰੀਦਦੇ ਸਮੇਂ ਯਾਤਰੀਆਂ ਨੂੰ ਨਾਮਜ਼ਦ ਵਿਅਕਤੀ ਦਾ ਨਾਮ ਜ਼ਰੂਰ ਭਰਨਾ ਚਾਹੀਦਾ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਵਾਪਰਨ ਦੀ ਸੂਰਤ ਦੇ ਵਿੱਚ ਦਾਅਵਾ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਬਦਕਿਸਮਤੀ ਦੇ ਨਾਲ ਜਿਹੜਾ ਯਾਤਰਾ ਦੌਰਾਨ ਦੁਰਘਟਨਾ ਦਾ ਸਾਹਮਣਾ ਕਰਦੇ ਹੋ ਤਾਂ ਬੀਮਾ ਕੰਪਨੀ ਦੁਆਰਾ 10,00,000 ਰੁਪਏ ਦਾ ਭੁਗਤਾਨ ਕੀਤਾ ਜਾਂਦਾ। ਹਾਲਾਂਕਿ ਦਾਅਵੇ ਦੀ ਰਕਮ ਵਿਅਕਤੀਗਤ ਦੁਰਘਟਨਾ ਦੇ ਵਿੱਚ ਯਾਤਰੀ ਨੂੰ ਹੋਏ ਨੁਕਸਾਨ ਦੇ ਉੱਤੇ ਨਿਰਭਰ ਕਰਦੀ ਹੈ।
ਦਿਓ 35 ਪੈਸੇ ਤੇ ਲਓ 10,00,000 ਰੁਪਏ ਦਾ ਫਾਇਦਾ। ਰੇਲਵੇ ਟਿਕਟ ਬੁੱਕ ਕਰਦੇ ਸਮੇਂ ਰੱਖਣਾ ਇਸ ਗੱਲ ਦਾ ਧਿਆਨ। ਓਡੀਸ਼ਾ ਰੇਲ ਹਾਦਸੇ ਤੋਂ ਸਬਕ ਲੈਂਦੇ ਹੋਏ ਭਾਰਤੀ ਰੇਲਵੇ ਹੁਣ ਯਾਤਰੀਆਂ ਨੂੰ ਦੇਵੇਗਾ ਇਹ ਨਵੀਂ ਸਹੂਲਤ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi, ਮੈਂ ਹਾਂ ਅੰਚਲ ਜੱਗੀ। ਇਸ ਪੂਰੀ ਖਬਰ ਦੇ ਨਾਲ ਵਾਕਿਫ ਕਰਵਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਟਿਕਟ ਲੈਂਦੇ ਸਮੇਂ ਰੇਲਵੇ ਤੇ ਕੀ ਗੱਲ ਦਾ ਧਿਆਨ ਰੱਖਣਾ ਪਵੇਗਾ, ਕਿ 35 ਪੈਸੇ ਦੇਣੇ ਪੈਣਗੇ ਤੇ 10 ਲੱਖ ਦਾ ਕਿਸ ਤਰੀਕੇ ਦੇ ਨਾਲ ਤੁਹਾਨੂੰ ਫਾਇਦਾ ਹੋਊਗਾ, ਅੱਜ ਜਾਣ ਲੈਂਦੇ ਹਾਂ। ਲੰਘੇ ਸਾਲ ਜੂਨ ਮਹੀਨੇ ਸ਼ਾਲੀਮਾਰ ਚੇਨਈ ਕੋਰੋਮੰਡਲ ਐਕਸਪ੍ਰੈਸ ਰੇਲ ਗੱਡੀ ਅਤੇ ਬੈਂਗਲੁਰੂ ਹਾਵੜਾ ਸੁਪਰਫਾਸਟ ਐਕਸਪ੍ਰੈਸ ਬਾਲਾਸੋਰ ਓਡੀਸ਼ਾ ਦੇ ਵਿੱਚ ਹਾਦਸਾਗ੍ਰਸਤ ਹੋ ਗਈਆਂ ਸਨ। ਦੋ ਪੈਸੇਂਜਰ ਟ੍ਰੇਨਾਂ ਅਤੇ ਇੱਕ ਮਾਲ ਗੱਡੀ ਦੀ ਇੱਕੋ ਸਮੇਂ ਟੱਕਰ ਹੋ ਗਈ ਸੀ। ਓਡੀਸ਼ਾ ਦੇ ਵਿੱਚ ਹੋਏ ਇਸ ਭਿਆਨਕ ਹਾਦਸੇ ਦੇ ਵਿੱਚ 226 ਲੋਕਾਂ ਦੀ ਮੌਤ ਹੋ ਗਈ ਅਤੇ 900 ਤੋਂ ਜ਼ਿਆਦਾ ਜ਼ਖਮੀ ਹੋ ਗਏ ਸਨ। ਇਸ ਹਾਦਸੇ ਤੋਂ ਸਬਕ ਲੈਂਦੇ ਹੋਏ ਭਾਰਤੀ ਰੇਲਵੇ ਨੇ ਆਪਣੇ ਯਾਤਰੀਆਂ ਦੇ ਲਈ ਨਵੀਂ ਸਹੂਲਤ ਸ਼ੁਰੂ ਕੀਤੀ ਹੈ। ਨਵੀਂ ਪ੍ਰਣਾਲੀ ਦੇ ਤਹਿਤ ਯਾਤਰੀਆਂ ਨੂੰ ਹੁਣ ਟਿਕਟ ਬੁੱਕ ਕਰਦੇ ਹੀ ਬੀਮਾ ਸੁਰੱਖਿਆ ਮਿਲੇਗੀ। ਇਸ ਦਾ ਖਰਚਾ ਵੀ ਬਹੁਤ ਘੱਟ ਹੋਵੇਗਾ। ਦਰਅਸਲ ਟ੍ਰੇਨਾਂ ਦੇ ਵਿੱਚ ਟਿਕਟ ਬੁੱਕ ਕਰਨ ਤੋਂ ਪਹਿਲਾਂ ਟਰੈਵਲ ਇੰਸ਼ੋਰੈਂਸ ਦਾ ਵਿਕਲਪ ਉਪਲਬਧ ਹੈ। ਯਾਤਰੀ ਸਿਰਫ 35 ਪੈਸੇ ਦੇ ਕੇ 10,00,000 ਰੁਪਏ ਦਾ ਬੀਮਾ ਕਵਰ ਲੈ ਸਕਦੇ ਨੇ। ਹੁਣ ਤੱਕ ਇਹ ਸਿਸਟਮ ਵਿਕਲਪਿਕ ਸੀਗੇ ਤੇ ਹੁਣ ਰੇਲਵੇ ਨੇ ਇਸ ਨੂੰ ਜ਼ਰੂਰੀ ਕਰ ਦਿੱਤਾ ਹੈ। ਭਾਵ ਜਿਵੇਂ ਵੀ ਤੁਸੀਂ IRCTC ਤੋਂ ਟਿਕਟ ਬੁੱਕ ਕਰਦੇ ਹੋ ਤਾਂ ਤੁਹਾਨੂੰ ਬੀਮਾ ਕਵਰ ਮਿਲੇਗਾ ਹੀ ਮਿਲੇਗਾ। ਇਸ ਸਹੂਲਤ ਦੇ ਤਹਿਤ ਰੇਲਵੇ ਕਿਸੇ ਵੀ ਦੁਰਘਟਨਾ ਦੀ ਸਥਿਤੀ ਵਿੱਚ 10,00,000 ਰੁਪਏ ਤੱਕ ਦਾ ਬੀਮਾ ਕਵਰ ਪ੍ਰਦਾਨ ਕਰਦਾ ਹੈ, ਸਹਾਇਤਾ ਕਰਦਾ ਹੈ। ਇਸ ਦੀ ਕੀਮਤ ਸਿਰਫ 35 ਪੈਸੇ ਹੈ। ਹੁਣ ਤੱਕ ਨਿੱਜੀ ਦੁਰਘਟਨਾ ਬੀਮਾ ਕਵਰ ਦੀ ਸਹੂਲਤ ਵਿਕਲਪਿਕ ਸੀਗੀ। ਯਾਤਰੀ ਆਪਣੀ ਮਰਜ਼ੀ ਅਨੁਸਾਰ ਇਸ ਦੀ ਚੋਣ ਕਰਦੇ ਸਨ। ਰੇਲਵੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਯਾਤਰੀਆਂ ਦੇ ਹਿੱਤਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਹੁਣ ਇਸ ਸਹੂਲਤ ਨੂੰ ਆਟੋਮੈਟਿਕ ਬਣਾ ਦਿੱਤਾ ਗਿਆ। ਹੁਣ ਟਿਕਟ ਬੁੱਕ ਕਰਦੇ ਸਮੇਂ ਇਸ ਨੂੰ ਜਿਹੜਾ ਹੈ ਚੁਣਨ ਦੀ ਜ਼ਰੂਰਤ ਨਹੀਂ ਹੋਵੇਗੀ। ਯਾਤਰੀ ਨੂੰ ਟਿਕਟ ਦੇ ਨਾਲ ਹੀ ਇਹ ਸਹੂਲਤ ਆਪਣੇ ਆਪ ਮਿਲ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਅਸਲ ਦੇ ਵਿੱਚ ਬਾਲਾਸੋਰ ਹਾਦਸੇ ਦਾ ਸ਼ਿਕਾਰ ਹੋਏ ਜ਼ਿਆਦਾਤਰ ਯਾਤਰੀਆਂ ਨੇ ਸਹੂਲਤ ਦਾ ਵਿਕਲਪ ਨਹੀਂ ਚੁਣਿਆ ਸੀ। ਹੁਣ ਇਸ ਕਰਕੇ ਉਹ ਵੱਡਾ ਕਵਰ ਲੈਣ ਤੋਂ ਖੁੰਝ ਗਏ। ਅਜਿਹੇ ਦੇ ਵਿੱਚ ਰੇਲਵੇ ਨੇ ਹੁਣ ਇਸ ਸੁਵਿਧਾ ਨੂੰ ਆਟੋਮੈਟਿਕ ਕਰ ਦਿੱਤਾ। ਰੇਲ ਹਾਦਸੇ ਦੇ ਵਾਪਰਨ ਦੇ 4 ਮਹੀਨਿਆਂ ਦੇ ਅੰਦਰ ਯਾਤਰੀ ਬੀਮੇ ਦਾ ਦਾਅਵਾ ਕਰ ਸਕਦੇ ਨੇ। IRCTC ਦੁਆਰਾ ਪ੍ਰਦਾਨ ਕੀਤੀ ਗਈ ਸਹੂਲਤ ਦੇ ਲਈ ਯਾਤਰੀ ਬੀਮਾ ਕੰਪਨੀ ਦੇ ਦਫ਼ਤਰ ਜਾਂਦੇ ਹਨ, ਜਾ ਸਕਦੇ ਹਨ ਅਤੇ ਬੀਮਾ ਦੇ ਲਈ ਦਾਅਵਾ ਦਾਇਰ ਕਰ ਸਕਦੇ ਨੇ। ਬੀਮਾ ਖਰੀਦਦੇ ਸਮੇਂ ਯਾਤਰੀਆਂ ਨੂੰ ਨਾਮਜ਼ਦ ਵਿਅਕਤੀ ਦਾ ਨਾਮ ਜ਼ਰੂਰ ਭਰਨਾ ਚਾਹੀਦਾ ਹੈ ਤਾਂ ਜੋ ਕੋਈ ਅਣਸੁਖਾਵੀਂ ਘਟਨਾ ਵਾਪਰਨ ਦੀ ਸੂਰਤ ਦੇ ਵਿੱਚ ਦਾਅਵਾ ਕਰਨ ਦੇ ਵਿੱਚ ਕੋਈ ਦਿੱਕਤ ਨਾ ਆਵੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਬਦਕਿਸਮਤੀ ਦੇ ਨਾਲ ਜਿਹੜਾ ਯਾਤਰਾ ਦੌਰਾਨ ਦੁਰਘਟਨਾ ਦਾ ਸਾਹਮਣਾ ਕਰਦੇ ਹੋ ਤਾਂ ਬੀਮਾ ਕੰਪਨੀ ਦੁਆਰਾ 10,00,000 ਰੁਪਏ ਦਾ ਭੁਗਤਾਨ ਕੀਤਾ ਜਾਂਦਾ। ਹਾਲਾਂਕਿ ਦਾਅਵੇ ਦੀ ਰਕਮ ਵਿਅਕਤੀਗਤ ਦੁਰਘਟਨਾ ਦੇ ਵਿੱਚ ਯਾਤਰੀ ਨੂੰ ਹੋਏ ਨੁਕਸਾਨ ਦੇ ਉੱਤੇ ਨਿਰਭਰ ਕਰਦੀ ਹੈ।